Nukkria da ਸ਼ੌਕੀਨ ਚੈਨਲ ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵੀਰ ਜੀ, ਅੱਜ ਆਪਾਂ ਗੱਲ ਕਰਨੀ ਆ ਕਿ ਜਿਹੜੀ ਘੋੜੀਆਂ ਨੂੰ ਤੂੜੀ ਪਾਈ ਦੀ ਆ, ਉਹ ਛਾਣ ਕੇ ਕਿਉਂ ਪਾਈ ਦੀ ਆ, ਉਹ ਛਾਣਨ ਦਾ ਰੀਜ਼ਨ ਕੀ ਆ? ਗੱਲ ਇਹ ਆ ਕਿ ਜਦੋਂ ਆਪਾਂ ਘੋੜੇ ਨੂੰ ਤੂੜੀ ਪਾਉਂਦੇ ਆ ਨਾ, ਕੋਈ ਵੀ ਆ, ਚਾਹੇ ਕੋਈ ਨਵਾਂ ਬੰਦਾ ਆ ਤੇ ਚਾਹੇ ਕੋਈ ਉਹ ਪੁਰਾਣਾ ਬੰਦਾ ਆ। ਨਵੇਂ ਬੰਦੇ ਨੂੰ ਤੇ ਚਲੋ ਫਿਲਹਾਲ ਨਹੀਂ ਪਤਾ ਹੁੰਦਾ ਕਿ ਘੋੜੇ ਨੂੰ ਤੂੜੀ ਛਾਣ ਕੇ ਪਾਈ ਦੀ ਆ ਜਾਂ ਬਿਨਾਂ ਛਾਣੇ ਤੋਂ ਪਾ ਦਈ ਦੀ। ਪਰ ਵੀਰ ਜੀ, ਅਸੀਂ ਘੋੜੇ ਨੂੰ ਕਦੀ ਛਾਣ ਕੇ ਤੂੜੀ ਨਹੀਂ ਪਾਈ, ਉੱਦਾਂ ਪਾ ਦਈ। ਉੱਦਾਂ ਕਿੱਦਾਂ ਪਾਈ ਦੀ ਆ? ਤੂੜੀ ਨੂੰ ਚੰਗੀ ਤਰ੍ਹਾਂ ਵਿੱਚ ਹੱਥ ਮਾਰ ਕੇ ਵੇਖ ਲਈਦਾ ਕਿ ਵਿੱਚ ਕੋਈ ਇਹਦੇ ਗਲਤ ਚੀਜ਼ ਕਿ ਨਹੀਂ ਆ। ਵੀਰ ਜੀ, ਘੋੜੇ ਨੂੰ ਮਿੱਟੀ ਤੋਂ ਕੁਛ ਨਹੀਂ ਹੁੰਦਾ, ਮਿੱਟੀ ਖਾ ਜੇ ਘੋੜਾ, ਕੁਛ ਨਹੀਂ ਹੁੰਦਾ। ਜਦੋਂ ਮੰਨ ਲਓ ਵਿੱਚ ਚੂਹੇ ਦੀਆਂ ਮੇਂਗਣਾਂ ਜਾਂ ਬਿੱਲੀ ਦਾ ਗੰਦ ਜਾਂ ਕੋਈ ਇੱਦਾਂ ਕੁੱਤੇ ਦਾ ਗੰਦ ਜਿੱਦਾਂ ਆ ਜਾਂਦਾ ਵਿੱਚ ਪੈਲੀਆਂ ਤੇ, ਜਦੋਂ ਤੂੜੀ ਬਣਾਉਂਦੇ ਆ ਤੇ ਰੀਪਰ ਵਿੱਚੇ ਹੀ ਸਾਰਾ ਕੁਛ ਕੁਤਰ ਦਿੰਦਾ। ਤੇ ਵੀਰ ਜੀ, ਘੋੜੇ ਨੂੰ ਤਕਲੀਫ ਹੁੰਦੀ ਗੰਦ ਤੋਂ, ਮਿੱਟੀ ਤੋਂ ਘੋੜੇ ਨੂੰ ਕੋਈ ਤਕਲੀਫ ਨਹੀਂ ਹੁੰਦੀ। ਕਿਉਂਕਿ ਜੇ ਆਪਾਂ ਇਹ ਸੋਚੀਏ ਕਿ ਮਿੱਟੀ ਤੋਂ ਘੋੜੇ ਨੂੰ ਤਕਲੀਫ ਹੁੰਦੀ ਆ, ਤੇ ਵੀਰ ਜੀ ਆਪਾਂ ਇੱਥੇ ਗਲਤ ਆ, ਕਿਉਂਕਿ ਜਿੰਨੀ ਮਰਜ਼ੀ ਮਿੱਟੀ ਖਾ ਲੇ ਘੋੜਾ, ਕਦੀ ਇਹਨੂੰ ਤਕਲੀਫ ਨਹੀਂ ਹੁੰਦੀ ਮਿੱਟੀ ਨਾਲ। ਮਿੱਟੀ ਤੋਂ ਇਹਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ, ਨਾ ਇਹਨੂੰ ਕੋਈ ਦਰਦ ਹੁੰਦੀ ਆ, ਨਾ ਕੁਛ ਇਹਨੂੰ ਇਹੋ ਜਿਹਾ ਪੇਟ 'ਚ ਬਣਦਾ ਇਹਦੇ। ਤੇ ਜਦੋਂ ਇਹ ਗੰਦ ਘੋੜੇ ਦੇ ਅੰਦਰ ਚੱਲ ਜਾਂਦਾ ਨਾ, ਬਿੱਲੀ ਦਾ, ਚੂਹੇ ਦਾ, ਕੁੱਤੇ ਦਾ, ਫੇਰ ਵੀਰ ਜੀ ਇਹਨੂੰ ਪ੍ਰੋਬਲਮ ਛਿੜਦੀ ਆ, ਫੇਰ ਇਹਨੂੰ ਦਰਦ ਹੁੰਦੀ ਆ, ਫੇਰ ਔਖਾ ਹੁੰਦਾ ਘੋੜਾ। ਛਾਣ ਕੇ ਪਾਉਣ ਦਾ ਰੀਜ਼ਨ ਇਹ ਆ ਕਿ ਛਾਣ ਕੇ ਇੱਕ ਤੇ ਹੱਥ ਵੱਜ ਜਾਂਦਾ ਵਿੱਚ ਤੇ ਪਤਾ ਲੱਗ ਜਾਂਦਾ। ਬਾਕੀ ਵੀਰ ਜੀ, ਇਹਨਾਂ ਦੇ ਤੇ ਬੁੱਲ੍ਹਾਂ ਦੇ ਵਿੱਚ ਪਰਮਾਤਮਾ ਨੇ ਇਹੋ ਜਿਹੀ ਤਕਨੀਕ ਬਖਸ਼ੀ ਆ ਕਿ ਮਿੱਟੀ ਵੱਖ ਤੇ ਤੂੜੀ ਵੱਖ ਕਰ ਦਿੰਦੇ ਆ। ਚੱਲ ਪੁੱਤ ਪਰੇ ਹੋ। ਇੰਨੀ ਤਕਨੀਕ ਆ ਇਹਨਾਂ ਦੇ, ਥੱਲੇ ਗੁੱਦੀ ਜਿਹੀ ਰਹਿਣ ਦਿੰਦੇ। ਬਾਕੀ ਹਾਂ, ਜੇ ਆਪਾਂ ਪੱਠਾ ਹੀ ਬਿਲਕੁਲ ਘੱਟ ਪਾਇਆ, ਜਾਨਵਰ ਭੁੱਖੇ ਆ, ਫਿਰ ਤਾਂ ਵੀਰ ਜੀ ਇਹਨਾਂ ਜਿਹੜਾ ਖੁਰਲੀ 'ਚ ਲੱਗਿਆ ਸੀਮਿੰਟ ਉਹ ਵੀ ਖਾਣ ਨੂੰ ਫਿਰਨਾ ਕਿ ਅਸੀਂ ਉਹ ਵੀ ਖਾ ਜਾਈਏ। ਤੇ ਇਹਨਾਂ ਦੀ ਲਿਮਟ ਦੇ ਹਿਸਾਬ ਨਾਲ ਆਪਾਂ ਨੂੰ ਪਾਉਣਾ ਚਾਹੀਦਾ ਕਿ ਕਿੰਨਾ ਕਿੰਨਾ ਖਾਣਾ ਤੇ ਕਿੰਨੀ ਕੁ ਥੱਲੇ ਰਹਿੰਦ ਖੂੰਹਦ ਇਹ ਛੱਡਦੇ ਨੇ।
ਕਿونکہ جے رہند کھوند تھلے نہیں چھڈن گے تاں وی ਘੋੜੇ ਨੂੰ ਤਕਲੀਫ ਆ، ਤੇ ਜੇ ਰਹਿੰਦ ਖੂੰਹਦ ਛੱਡ ਕੇ ਖਾਂਦਾ ਘੋੜਾ ਤੇ ਵੀਰ ਜੀ ਤੁਹਾਡਾ ਘੋੜਾ ਬਿਲਕੁਲ ਤੰਦਰੁਸਤ ਰਹੂਗਾ, ਬਿਲਕੁਲ ਹੀ ਐ ਫਿੱਟ ਫਾਟ ਰਹੂਗਾ। ਤੇ ਜੇ ਰਹਿੰਦ ਖੂੰਹਦ ਨਹੀਂ ਛੱਡਦਾ, ਆਪਾਂ ਪਾਉਂਦੇ ਉਹਨੂੰ ਓਨਾ ਕੁ ਆ ਕਿ ਘੋੜਾ ਅੱਧਾ ਰੱਜਿਆ ਰਵੇ ਤੇ ਅੱਧਾ ਭੁੱਖਾ ਰਵੇ, ਤੇ ਫਿਰ ਵੀਰ ਜੀ ਘੋੜੇ ਨੂੰ ਤਕਲੀਫਾਂ ਤਾਂ ਵੀ ਆਉਂਦੀਆਂ। ਲਿੱਦ ਦੀ ਪ੍ਰੋਬਲਮ ਆਊਗੀ ਉਹਨੂੰ, ਉਹਦੇ ਦਰਦ ਹੋਊਗੀ, ਹੋਰ ਵੀ ਕਈ ਪ੍ਰੋਬਲਮਾਂ ਆ ਜਾਂਦੀਆਂ। ਫਿਰ ਮਿੱਟੀ ਵਗੈਰਾ ਖਾਊਗਾ ਥੱਲਿਓਂ, ਗੁੱਦੀ ਗੱਦੀ ਗੰਦ ਗੁੰਦ ਕੋ ਤੂੜੀ ਦਾ ਖਾ ਗਿਆ, ਤੇ ਵੀਰ ਜੀ ਉਹਦੇ ਨਾਲ ਪੇਟ 'ਚ ਕੀੜੇ ਵੀ ਬਣਦੇ ਆ। ਫਿਰ ਕਈ ਵੀਰ ਕਹਿ ਦਿੰਦੇ ਆ ਕਿ ਅਸੀਂ ਛਾਣ ਕੇ ਤੂੜੀ ਤੇ ਚੋਕਰ ਪਾਉਂਦੇ ਆ ਉੱਤੇ, ਪਰ ਅਸੀਂ ਵੀਰ ਜੀ ਕਦੀ ਵੀ ਜੇ ਤੂੜੀ ਪਾਉਣੀ ਆ ਤਾਂ ਬਿਲਕੁਲ ਸੁੱਕੀ ਪਾਉਣੀ ਆ, ਕੋਈ ਚੋਕਰ ਦਾਣਾ ਫੱਕਾ ਤੂੜੀ ਦੇ ਵਿੱਚ ਨਹੀਂ ਪਾਉਣਾ। ਤੇ ਵੀਰ ਜੀ ਤੁਸੀਂ ਵੇਖ ਹੀ ਸਕਦੇ ਜੇ, ਆਹ ਵੇਖ ਲਓ, ਸੁੱਕੀ ਤੂੜੀ ਆ, ਬਿਲਕੁਲ ਸੁੱਕੀ ਤੂੜੀ ਖਾਂਦਾ ਆ। ਵੇਖੋ, ਕੋਈ ਇਹਦੇ ਵਿੱਚ ਚੋਕਰ ਨਹੀਂ ਪਾਇਆ, ਕੋਈ ਕੁਛ ਨਹੀਂ। ਕਿਉਂਕਿ ਜੇ ਆਪਾਂ ਚੋਕਰ ਪਾ ਕੇ ਤੂੜੀ ਪਾਉਂਦੇ ਆ ਤਾਂ ਜਾਨਵਰ ਪੁੱਠੇ ਗਿੱਝਦੇ ਆ। ਇੱਕ ਤੂੜੀ ਆਪਾਂ ਜਦੋਂ ਗਿੱਲੀ ਕਰਕੇ ਪਾ ਦਿੰਦੇ ਆ, ਸਭ ਤੋਂ ਜ਼ਿਆਦਾ ਵਾਈ ਹੋ ਜਾਂਦੀ ਤੂੜੀ। ਤੇ ਵਾਈ ਤੂੜੀ ਵੀਰ ਜੀ ਬੜੇ ਜਾਨਵਰਾਂ ਨੂੰ ਦੁੱਖ ਪੀੜ ਲਿਆਉਂਦੀ ਆ। ਫਿਰ ਲੋਕ ਕਹਿਣਗੇ ਸਾਡੇ ਜਾਨਵਰਾਂ ਦੇ ਪੋਟਾਂ ਹੋ ਗਈਆਂ। ਜਦੋਂ ਮੰਨ ਲਓ ਆਪਾਂ ਵਾਈ ਇੱਕ ਤੂੜੀ ਵੀ ਗਿੱਲੀ ਕਰਤੀ, ਉਹ ਵੀ ਵਾਈ ਹੋ ਗਈ, ਉੱਤੋਂ ਚੋਕਰ ਹੈ ਜਿਹੜਾ ਉਹ ਵੀ ਵਾਈ ਹੋ ਗਿਆ, ਤੇ ਉਹ ਵੀ ਜੀ ਪੋਟਾਂ ਫੁੱਲ ਜਾਂਦੀਆਂ ਗੋਡਿਆਂ ਤੇ। ਗੋਡਿਆਂ ਤੇ ਜਦੋਂ ਪੋਟਾਂ ਫੁੱਲਦੀਆਂ ਵੀਰ ਜੀ, ਫਿਰ ਉਹ ਜਿਹੜੀ ਪੋਟ ਆ ਹੌਲੀ ਹੌਲੀ ਹੱਡੇ 'ਚ ਤਬਦੀਲ ਹੋ ਜਾਂਦੀ। ਤੇ ਜਦੋਂ ਉਹ ਹੱਡੇ 'ਚ ਤਬਦੀਲ ਹੋ ਜਾਂਦੀ ਆ ਤੇ ਫਿਰ ਵੀਰ ਜੀ ਘੋੜਾ ਲੱਤਾਂ ਤੋਂ ਨਕਾਤ ਹੋ ਜਾਂਦਾ, ਦਰਦ ਮਨਾਉਣ ਡਹਿ ਪੈਂਦਾ, ਜਿਹਦਾ ਹੱਲ ਤਾਂ ਹੋਊਗਾ ਪਰ ਬਹੁਤ ਮੁਸ਼ਕਲ, ਮਿਹਨਤ ਬੜੀ ਕਰਨੀ ਪੈਂਦੀ। ਮਿਹਨਤ ਜੇ ਤੇ ਵੀਰ ਜੀ ਆਪਾਂ ਪੂਰੀ ਡਟ ਕੇ ਕਰਦੇ ਰਹੀਏ ਤਾਂ ਕੋਈ ਵੀ ਇਹੋ ਜਿਹਾ ਦੁੱਖ ਪੀੜ ਨਹੀਂ ਹੈਗਾ ਜਿਹੜਾ ਹਟੇ ਨਾ। ਚੱਲ ਪੁੱਤ ਪਰੇ ਹੋ। ਅੱਜ ਨਾ ਇਹ ਬਾਰਿਸ਼ ਸੀ ਤੇ ਬਾਰਿਸ਼ ਦੇ ਕਰਕੇ ਥੋੜ੍ਹੀ ਗਿੱਲੀ ਜਿਹੀ ਹੋਈ ਆ ਬਾਹਰ ਹੀ, ਤੇ ਹੁਣੇ ਹੁਣੇ ਇਹਨੂੰ ਅੰਦਰ ਲੈ ਕੇ ਆਇਆ ਮੈਂ। ਤੇ ਵੈਸੇ ਵੀ ਇਹ ਤੁਹਾਨੂੰ ਪਤਾ ਹੀ ਹੈ ਕਿ ਵੀਡੀਓ ਦੇ ਵਿੱਚ ਜਦੋਂ ਵੀ ਮੈਂ ਵੀਡੀਓ ਬਣਾਉਣ ਲੱਗਦਾ ਤੇ ਇਹਨੇ ਆਉਣਾ ਹੀ ਹੁੰਦਾ ਕੈਮਰੇ ਅਗਾੜੀ।
ਬੜਾ ਮੋਹ ਜਿਹਾ ਕਰਦੀ ਏ ਵੀ ਮੇਰੀ ਵੀਡੀਓ ਬਣ ਜੇ ਬਸ, ਮੈਂ ਯੂਟਿਊਬ ਤੇ ਚੜ੍ਹਨਾ ਜੇ ਅੱਜ। ਉਹਨੂੰ ਕੋਈ, ਪੂਨਾ ਨੂੰ ਕੋਈ ਦਿੱਕਤ ਨਹੀਂ ਆ, ਉਹ ਅਰਮਾਨ ਨਾਲ ਲੱਗੀ ਰਹਿੰਦੀ ਏ ਪੱਠਿਆਂ ਦੇ। ਪਰ ਇਹ ਬਹੁਤ ਤੇਜ਼ ਕਰਦੀ ਏ। ਮੈਂ ਤੇ ਇਹਨੂੰ ਦਬਕਾ ਵੀ ਮਾਰਨਾ ਵੀ ਜਾ, ਜਾ ਕੇ ਤੂੰ ਪਰੇ ਹੋ ਜਾ, ਪੱਠੇ ਪੁੱਠੇ ਖਾ, ਪਰ ਨਹੀਂ ਮੰਨਦੀ ਇਹ। ਬਹੁਤ ਹੀ ਜ਼ਿਆਦਾ ਪਿਆਰ ਆ ਇਹਦਾ। ਬਾਕੀ ਵੀਰ ਜੀ, ਇਹ ਜਾਨਵਰ ਇਦਾਂ ਹੀ ਆ, ਜਿੱਦਾਂ ਦਾ ਇਹਨੂੰ ਆਪਾਂ ਦਵਾਂਗੇ, ਉਦਾਂ ਦਾ ਇਹ ਦੂਣਾ ਕਰਕੇ ਦੇਊਗਾ ਆਪਾਂ ਨੂੰ। ਚੱਲ ਪੁੱਤ, ਕੈਮਰੇ ਨੂੰ ਨਹੀਂ ਛੇੜਨਾ, ਪਿੱਛੇ ਹੋ। ਬਾਕੀ ਜੇ ਵੀਰ ਜੀ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ Nukkria ਦੇ ਸ਼ੌਕੀਨ ਨੂੰ ਸਬਸਕ੍ਰਾਈਬ ਕਰਿਓ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।